ਫਤਿਹ। ਪੰਜਾਬੀਓ, ਜਿਹੜੀ ਗੱਲਾਂ ਅੱਜ ਮੈਂ ਤੁਹਾਡੇ ਨਾਲ ਕਰਨੀਆਂ ਨੇ, ਇਹਨੂੰ ਧਿਆਨ ਨਾਲ ਸੁਣਿਓ ਤੇ ਸਾਂਝਾ ਵੀ ਕਰ ਦਿਓ, ਕਿਉਂਕਿ ਇਹ ਗੱਲਾਂ ਤੁਹਾਡੀ ਜ਼ਿੰਦਗੀ ਨਾਲ, ਤੁਹਾਡੇ ਜਵਾਕਾਂ ਦੀਆਂ ਜ਼ਿੰਦਗੀਆਂ ਨਾਲ, ਤੁਹਾਡੀਆਂ ਨਸਲਾਂ ਨਾਲ, ਤੁਹਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਕਿ ਅਸੀਂ ਕਿਵੇਂ ਖਤਮ ਹੋ ਰਹੇ ਹਾਂ, ਸਾਡੇ ਜਵਾਕ ਕਿਵੇਂ ਮਰ ਰਹੇ ਆ। ਸਾਡੇ ਜਵਾਕ ਮਰ ਰਹੇ ਆ, ਕੱਲੇ ਕੱਲੇ ਜਵਾਕ ਲੋਕਾਂ ਦੇ ਦੋ ਦੋ ਚਾਰ ਚਾਰ ਸਾਲ ਦੇ ਮਰ ਰਹੇ ਆ ਤੇ ਘਰਾਂ ਦੇ ਦੀਵੇ ਗੁੱਲ ਹੋ ਰਹੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ, ਬੱਚੀ ਖੜੀ ਆ ਮੇਰੇ ਨਾਲ, ਸਤਾਰਾਂ ਸਾਲ ਦੀ ਉਮਰ ਹੈ ਇਹਦੀ ਤੇ ਇਹਨੂੰ ਇੱਕ ਬਿਮਾਰੀ ਆ। ਕੀ ਬਿਮਾਰੀ ਹੈ, ਮੈਂ ਤਾਂ ਦੱਸਿਓ।
ਇਹ ਪਲਾਸਟਿਕ ਨਹੀਂ।
ਏ ਪਲਾਸਟਿਕ ਅਮੀਨੀਆ।
ਹਾਂਜੀ।
ਕੋਈ ਏ ਪਲਾਸਟਿਕ ਅਮੀਨੀਆ ਨਾਂ ਦੀ ਬਿਮਾਰੀ ਆ ਜਿਹੜੀ ਇਹ ਸਤਾਰਾਂ ਸਾਲ ਦੀ ਬੱਚੀ ਨੂੰ ਹੋ ਚੁੱਕੀ ਆ ਤੇ ਡਾਕਟਰ ਕਹਿੰਦੇ ਆ ਵੀ ਇਹਦੇ ਘੱਟੋ ਘੱਟ ਪੈਂਤੀ ਤੋਂ ਚਾਲੀ ਲੱਖ ਰੁਪਇਆ ਖਰਚਾ ਆਉਣਾ, ਜਿਹੜਾ ਕੋਈ ਡੋਨੇਟ ਕਰੂਗਾ। ਕੋਈ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਦੱਸਿਆ ਜਾਂਦਾ ਵੀ ਕੋਈ ਪੁਰਜਾ ਹੈ, ਜਿਹੜਾ ਕਿਸੇ ਬੰਦੇ ਤੋਂ ਜਿਹਦੇ ਸੈੱਲ ਪੂਰੇ ਹੋਏ ਉਹ ਤੋਂ ਲਿਆ ਜਾਊਗਾ। ਵੀਹ ਬਾਈ ਲੱਖ ਰੁਪਇਆ ਉਹ ਮੰਗਦਾ ਹੈ ਤੇ ਬਾਕੀ ਜਿਹੜਾ ਖਰਚਾ ਉਹ ਅੱਗੇ ਡਾਕਟਰਾਂ ਦਾ ਤੇ ਦਵਾਈਆਂ ਦਾ ਵੀ ਹੋਣਾ। ਹੁਣ ਇਹ ਧਿਆਨ ਦੇਣ ਯੋਗ ਗੱਲ ਹੈ ਵੀ ਇਹ ਐਡੀਆਂ ਐਡੀਆਂ ਬੱਚੀਆਂ, ਸਤਾਰਾਂ ਸਾਲ ਦੀ ਬੱਚੀ ਜਿਹਦਾ ਮੈਰੀਟਲ ਸਕੂਲ ਦੇ ਵਿੱਚ ਨੰਬਰ ਆ ਚੁੱਕਿਆ ਸੀ, ਪਰ ਇਹ ਵਿਚਾਰੀ ਉਹ ਬਿਮਾਰੀ ਨਾਲ ਜੂਝ ਰਹੀ ਹੈ। ਪ੍ਰਮਾਤਮਾ ਕਰੇ ਇਹਦੀਆਂ ਉਮਰਾਂ ਲੰਮੀਆਂ ਹੋਣ। ਇਹ ਪਤਾ ਨਹੀਂ ਕਹਾਣੀ ਕਿੱਧਰ ਨੂੰ ਜਾਣੀ ਹੈ, ਹੋ ਕਿਉਂ ਰਿਹਾ। ਮੇਰਾ ਦੋਸਤ ਆ ਮੁੰਡਾ, ਅਸੀਂ ਗੁੱਗੀ ਗੁੱਗੀ ਕਹਿ ਦਿੰਦੇ ਆ ਬੁੱਗਰਾਂ ਤੋਂ ਆ। ਚਾਰ ਦਿਨ ਪਹਿਲਾਂ ਉਹਦਾ ਢਾਈ ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ, ਇੱਕੋ ਹੀ ਮੁੰਡਾ ਸੀ। ਮੇਰਾ ਦੋਸਤ ਆ ਮੁੰਡਾ ਧੂਰਕੋਟ ਰੋੜੇ ਰੂੜੇ ਕਹਿੰਦਾ ਸਤਨਾਮ, ਉਹਦਾ ਪੰਜ ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ। ਆ ਢਬਾਲੀ ਪਿੰਡ ਆ ਇੱਥੇ ਮੇਰੇ ਕੋਲੇ ਪਿੰਡਾਂ ਦੇ। ਇੱਕ ਬੰਦਾ ਮੇਰੇ ਕੋਲ ਆਇਆ, ਕਹਿੰਦਾ ਬਾਈ ਮੇਰਾ ਮੁੰਡਾ ਦਾਖਲਾ ਡਾਕਟਰ ਗਗਨ ਗੈਸਟਰੋ ਦੇ, ਬਿੱਲ ਬਣ ਗਿਆ ਚਾਲੀ ਪੰਜਾਹ ਹਜ਼ਾਰ ਰੁਪਇਆ, ਮੈਂ ਦੇ ਨਹੀਂ ਸਕਦਾ, ਗਰੀਬ ਬੰਦਾ, ਡਾਕਟਰ ਨੂੰ ਕਹਿ ਦੇ। ਤਾਂ ਮੈਂ ਡਾਕਟਰ ਨੂੰ ਕਿਹਾ, ਮੈਂ ਡਾਕਟਰ ਸਾਹਿਬ, ਡਾਕਟਰ ਗਗਨ ਜਿਹੜਾ ਬਠਿੰਡੇ ਵਾਲਾ ਗੈਸਟਰੋ ਵਾਲਾ, ਮੈਂ ਡਾਕਟਰ ਸਾਹਿਬ ਬੰਦਾ ਬ- ਅਹ ਗਰੀਬ ਹੈ, ਪੈਸੇ ਨਹੀਂ ਦੇ ਸਕਦਾ, ਇਹਦੇ ਜਵਾਕ ਦਾ ਜਿਹੜਾ ਇਲਾਜ ਤੁਸੀਂ ਫ੍ਰੀ ਕਰ ਦਿਓ। ਕਹਿੰਦਾ ਕੋਈ ਗੱਲ ਨਹੀਂ ਯਾਰ, ਮੈਂ ਪੈਸਾ ਨਹੀਂ ਲੈਂਦਾ। ਮੈਂ ਪੁੱਛਿਆ, ਮੈਂ ਡਾਕਟਰ ਸਾਹਿਬ ਬਿਮਾਰੀ ਕੀ ਹੈ? ਕਹਿੰਦਾ ਇਹਦੀ ਆਂਤ ਗਲ ਚੁੱਕੀ ਆ। ਇੱਕ ਪੰਦਰਾਂ ਸੋਲਾਂ ਸਾਲ ਦੇ, ਸਤਾਰਾਂ ਸਾਲ ਦੇ ਜਵਾਕ ਦੀ ਆਂਤ ਗਲ ਗਈ। ਮੈਂ ਉਹਨੂੰ ਪੁੱਛਿਆ, ਮੈਂ ਜੀ ਇਹ ਕਿਵੇਂ ਗਲ ਗਈ? ਉਹ ਕਹਿੰਦਾ ਇੱਕ ਕੇਸ ਨਹੀਂ, ਬਹੁਤ ਕੇਸ ਇਹੋ ਜਿਹੇ ਆ ਰਹੇ ਆ, ਜਵਾਕਾਂ ਦੇ ਛੋਟੇ ਛੋਟਿਆਂ ਦੀਆਂ ਆਂਤੜੀਆਂ ਗਲ ਰਹੀਆਂ ਨੇ। ਐਸੀਆਂ ਐਸੀਆਂ ਬਿਮਾਰੀਆਂ ਹੋ ਰਹੀਆਂ ਨੇ, ਸਾਨੂੰ ਪਤਾ ਵੀ ਨਹੀਂ ਲੱਗ ਰਿਹਾ, ਡਾਕਟਰਾਂ ਦੀ ਸਮਝ 'ਚ ਨਹੀਂ ਆਉਂਦਾ ਵੀ ਬਿਮਾਰੀ ਹੈ ਕਿਹੜੀ ਆ। ਨਵੀਆਂ ਹੀ ਬਿਮਾਰੀਆਂ ਜਿਹੜੀਆਂ ਤੁਸੀਂ ਸੁਣੀਆਂ ਆ, ਕਿਹੜਾ ਲੈ ਪਲਾਸਟਿਕ ਪਤਾ ਨਹੀਂ ਮੀਨੀਆ, ਪਤਾ ਨਹੀਂ ਕੀ ਬਿਮਾਰੀ ਹੈ। ਬਹੁਤ ਤਰ੍ਹਾਂ ਦੇ ਕੇਸ ਮੇਰੇ ਕੋਲੇ ਆਏ। ਇੱਕ ਜਲੰਧਰ ਵਾਲੇ ਪਾਸੇ ਆਏ ਬੰਦੇ, ਐਡਾ ਕੁ ਜਵਾਕ ਵਿਚਾਰਾ ਚੱਕੀ ਫਿਰਨ, ਉਹ ਉਹਦਾ ਉਹ ਚੰਗਾ ਭਲਾ ਸੀਗਾ, ਦੋ ਢਾਈ ਸਾਲ ਦਾ ਜਵਾਕ ਸੀਗਾ, ਮੁੰਡਾ ਸੀ, ਉਦੋਂ ਖੜੇ ਨਹੀਂ ਜਾਂਦੇ, ਉਹਦੇ ਮਸਲੇ ਹੀ ਖਤਮ ਹੋਣ ਲੱਗ ਗਏ। ਉਹ ਕਹਿੰਦੇ ਸਾਡੇ ਜਵਾਕ ਦੇ ਪੱਚੀ ਤੀਹ ਕਰੋੜ ਦਾ ਟੀਕਾ ਲੱਗਣਾ ਬਾਈ, ਵੀਡੀਓ ਪਾ ਦੇ। ਮੈਂ ਕਿਹਾ ਭਾਈ ਇੰਨੇ ਪੈਸੇ ਕਿਹਨੇ ਦੇਣੇ ਆ? ਆਈ ਇੱਕ ਹੋਰ ਮੇਰੇ ਕੋਲ ਪਰਿਵਾਰ ਆਇਆ, ਉਹ ਵੀ ਕਹਿੰਦੇ ਸਾਡੇ ਜਵਾਕ ਦੇ ਬਾਈ ਕਰੋੜ ਦਾ ਟੀਕਾ ਲੱਗਣਾ ਹੈ। ਮੈਂ ਕਿਹਾ ਬਿਮਾਰੀ ਕਿਹੜੀ ਹੈ? ਤੇ ਇਹਦਾ ਡਾਕਟਰ ਦੱਸਦੇ ਨਹੀਂ। ਸੋ ਬਿਮਾਰੀਆਂ ਹੋ ਕਿਉਂ ਰਹੀਆਂ ਨੇ? ਅਸੀਂ ਖਾਤਮੇ ਵੱਲ ਕਿਉਂ ਵਧ ਰਹੇ ਹਾਂ? ਇੱਥੇ ਮੈਂ ਕਿਉਂ ਖੜਾ? ਮੇਰੇ ਪਿੱਛੇ ਮੂੰਗੀ ਆ।
ਆ ਦਿਖਾ ਦੇ, ਆ ਦੀਂਹਦੀ ਆ, ਆ ਬੀਜ ਆ ਦਿਖਾ ਓਏ, ਦਾਣੇ ਦਿਖਾ, ਆ ਵੀ ਦਿਖਾ ਦੇ। ਇਹਦੇ ਗ੍ਰਾਮਕ ਸੋਂ ਛਿੜਕੀ ਆ ਜੀ ਅਸੀਂ। ਤੇ ਆ ਸਾਰੀ ਆ ਦੇਖ ਲਾ, ਸਾਡੇ ਲੋਕਾਂ ਦੇ ਹਾਲਾਤ ਇਹ ਆ। ਤੇ ਇਹ ਮੂੰਗੀ ਮੈਨੂੰ ਦੱਸੋ, ਸਾਡੀ ਮੂੰਗੀ ਇਹ ਲੰਡਨ ਜਾਣੀ ਆ, ਵਲਾਇਤ ਜਾਣੀ ਆ, ਅਮਰੀਕਾ ਜਾਣੀ ਆ, ਅਫਰੀਕਾ ਜਾਣੀ ਆ, ਸਾਡੇ ਹੀ ਘਰਾਂ ਤੇ ਸਾਡੇ ਚੁੱਲ੍ਹਿਆਂ ਤੇ ਆ ਕੇ ਰਿੱਝਣੀ ਆ, ਤੇ ਫਿਰ ਸਾਨੂੰ ਇਹੋ ਜਿਹੀਆਂ ਬਿਮਾਰੀਆਂ ਹੀ ਹੋਣਗੀਆਂ। ਲੋਕਾਂ ਨੇ ਐਤਕੀਂ ਥੱਲੇ ਰੇਹ ਬੀਜਤਾ। ਮੇਰੀ ਯੂਨੀਵਰਸਿਟੀ ਗੱਲ ਹੋਈ, ਮੈਂ ਇਹਦਾ ਫਾਇਦਾ ਕਿ ਨੁਕਸਾਨ ਹੋ ਗਿਆ? ਨੁਕਸਾਨ ਹੀ ਨੁਕਸਾਨ ਆ। ਪੌਣੇ ਤਿੰਨ ਲੱਖ, ਪੌਣੇ ਤਿੰਨ ਲੱਖ, ਦੋ ਲੱਖ ਪਝੱਤਰ ਹਜ਼ਾਰ ਧਰਤੀ ਦੇ ਨਮੂਨੇ ਲਏ ਗਏ ਆ। ਅੱਸੀ ਪਰਸੈਂਟ ਧਰਤੀ ਦੇ ਨਮੂਨੇ ਫੇਲ ਹੋਏ ਆ ਵੀ ਤੁਹਾਡੀ ਧਰਤੀ ਦੇ ਵਿੱਚੋਂ ਉਪਜਾਊ ਤੱਤ ਖਤਮ ਹੋ ਚੁੱਕਿਆ ਆ। ਪੂਹਲਾ ਪਿੰਡ ਆ, ਮੇਰੀ ਭੂਆ ਦੀ ਕੁੜੀ ਵਿਆਹੀ ਆ ਫੂਲੋਂ। ਉਹ ਮੇਰਾ ਭਾਣਜਾ ਆ ਗਿਆ ਇੱਥੇ ਮਿਲਣ ਛੁੱਟੀਆਂ 'ਚ, ਮੈਨੂੰ ਦੱਸਣ ਲੱਗਾ ਨਾ, ਮਾਮਾ ਅਸੀਂ ਮੱਕੀ ਬੀਜੀ, ਨਵਾਂ ਬੋਰ ਕੀਤਾ, ਕਹਿੰਦਾ ਪਾਣੀ ਲਾਇਆ, ਮੱਕੀ ਮੱਚਣ ਲੱਗ ਗਈ। ਅਸੀਂ ਟੈਸਟ ਕਰਾਏ ਮਿੱਟੀ ਦਾ, ਡਾਕਟਰਾਂ ਕੋਲੇ ਗਏ, ਦਵਾਈਆਂ ਬਾਰੇ ਪੁੱਛਿਆ ਵੀ ਮੱਕੀ ਕਿਉਂ ਮੱਚਦੀ ਐ, ਕਹਿੰਦਾ ਕੋਈ ਸਮਝ ਨਾ ਆਇਆ। ਕਹਿੰਦਾ ਕਿਸੇ ਨੇ ਸਲਾਹ ਦਿੱਤੀ ਪਾਣੀ ਟੈਸਟ ਕਰਾ ਲਓ। ਕਹਿੰਦਾ ਪਾਣੀ ਟੈਸਟ ਕਰਾਇਆ, ਉਹ ਕਹਿੰਦੇ ਪਾਣੀ 'ਚ ਤੱਤ ਹੀ ਹੈ ਨਹੀਂ ਕੋਈ, ਪਾਣੀ ਬਿਲਕੁਲ ਫੋਕਾ ਤੁਹਾਡਾ ਹੋ ਚੁੱਕਿਆ। ਤੁਹਾਡੇ ਧਰਤੀ ਹੇਠਲਾ ਪਾਣੀ, ਤੁਹਾਡਾ ਦਰਿਆਵਾਂ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਸਾਰੇ ਨਮੂਨੇ ਟੈਸਟ ਫੇਲ ਹੋ ਰਹੇ ਨੇ, ਕੈਮੀਕਲ ਆ ਰਿਹਾ। ਜਾਂ ਮੈਂ ਕਿਤੇ ਬਾਜ਼ਾਰ ਵਗ ਜਾਓ, ਕੋਈ ਫਲ ਲੈ ਲਓ, ਤੁਸੀਂ ਅੰਬ ਲੈ ਲਓ, ਕੇਲਾ ਲੈ ਲਓ, ਜਿਹੜਾ ਮਰਜ਼ੀ ਫਲ ਲੈ ਲਓ, ਸਾਰਾ ਕੈਮੀਕਲ ਨਾਲ ਤਿਆਰ ਹੁੰਦਾ। ਆ ਡਾਕਟਰ ਕਹਿੰਦੇ ਤੈਨੂੰ ਬਿਮਾਰੀ ਆ, ਪਪੀਤਾ ਖਾ ਲਾ। ਗਾਂਹ ਪਪੀਤੇ 'ਚ ਪਤਾ ਨਹੀਂ ਕਿਹੜਾ ਕੈਮੀਕਲ ਪਾਇਆ ਪਿਆ ਹੁੰਦਾ, ਉਹਦਾ ਬੰਦਾ ਹੋਰ ਮਰ ਜਾਊਗਾ। ਆ ਜਿੰਨੇ ਦੁੱਧ ਨੇ ਸਾਰੇ ਨਕਲੀ ਤਿਆਰ ਹੋਈ ਜਾਂਦੇ, ਜਿੰਨਾ ਪਨੀਰ ਹੈ, ਜਿੰਨੇ ਘਿਓ ਨੇ, ਸਾਰਾ ਨਕਲੀ ਤਿਆਰ ਹੋਈ ਜਾਂਦਾ। ਕੋਈ ਹੈ ਇੱਥੇ ਚੀਜ਼ ਬੰਦੇ ਦੇ ਖਾਣ ਵਾਲੀ? ਤੇਰਾ ਜ਼ਿੰਮੇਵਾਰ ਕੌਣ ਆ? ਅਸੀਂ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਖੁਦ ਦੋਸ਼ੀ ਲੋਕ ਆ। ਆ ਜਿਹੜੀ ਮੂੰਗੀ ਨੇ ਮੈਂ ਦਿਖਾਈ ਆ ਨਾ, ਇਹ ਛੇ ਹਜ਼ਾਰ ਜਾਂ ਪੈਂਹਠ ਸੌ ਰੁਪਏ ਦੀ ਵਿਕੂਗੀ। ਜੇ ਹੱਥੀਂ ਵੱਢ ਕੇ ਵੇਚਦੇ ਆ ਬਿਨਾਂ ਸਪਰੇਅ ਤੋਂ ਤੇਰਾਂ ਹਜ਼ਾਰ ਨੂੰ ਵਿਕਦੀ ਐ, ਦੁੱਗਣੇ ਵਿਕਦੀ ਐ, ਕੁਆਂਟਲ ਦੁੱਗਣੇ ਰੇਟ ਮਿਲਦਾ ਕੁਆਂਟਲ ਦਾ, ਕਿੱਥੇ ਪੈਂਹਠ ਸੌ ਨੂੰ, ਛੇ ਹਜ਼ਾਰ ਨੂੰ, ਕਿੱਥੇ ਤੇਰਾਂ ਹਜ਼ਾਰ ਨੂੰ। ਰੌਲਾ ਕੀ? ਅਸੀਂ ਕੰਮ ਨਹੀਂ ਕਰਨਾ। ਹੱਥ ਜਾਨ ਜਾਨ ਨਹੀਂ ਰਹੀ ਬੰਦਿਆਂ ਦੇ, ਹੱਡ ਤਾਂ ਥੋਥੇ ਹੋ ਗਏ, ਬੋਦੇ ਹੋ ਗਏ, ਅੰਦਰੋਂ ਪਾਣੀ ਭਰ ਗਿਆ ਸਰੀਰਾਂ 'ਚ, ਜਾਨਾਂ ਕਿੱਥੋਂ ਰਹਿਣੀਆਂ ਨੇ? ਹੱਥ ਨਾਲ ਦਾਰੂ ਨਾਲ ਡੱਕ ਲੈਂਦੇ ਆ। ਇਹ ਖਤਮ ਹੋ ਰਹੇ ਆ, ਅਸੀਂ ਖਤਮ। ਜਿਹੜੇ ਮੇਰੇ ਕੋਲੇ ਬਾਹਲੇ ਮੈਨੂੰ ਕਹਿੰਦੇ ਆ, ਤੂੰ ਬਿਨਾਂ ਗੱਲ ਤੋਂ ਰੌਲਾ ਪਾਉਣਾ ਵੀ ਪੰਜਾਬ ਮਰ ਗਿਆ ਓਏ, ਪਾਣੀ ਮਰ ਗਿਆ ਓਏ, ਬੋਲੀ ਮਰ ਗਈ ਓਏ, ਧਰਤੀ ਮਰ ਗਈ ਓਏ। ਮਰ ਨਹੀਂ ਰਹੀ? ਆਹ ਤੁਹਾਡੇ ਸਾਹਮਣੇ ਉਦਾਹਰਨ ਹੈ, ਕਿੱਡੀ ਸੋਹਣੀ ਜਵਾਕੜੀ ਆ, ਜ਼ਿੰਦਗੀ ਬਰਬਾਦ ਹੋ ਗਈ। ਹੁਣ ਬਿਮਾਰੀ ਆਈ ਕਿੱਥੋਂ ਆ? ਮੈਂ ਇਹੀ ਡਾਕਟਰ ਨੂੰ ਜਦੋਂ ਪੁੱਛਿਆ ਨਾ, ਗ- ਗਗਨ ਗੈਸਟਰ ਨੂੰ, ਮੈਂ ਜੀ ਬਿਮਾਰੀਆਂ ਅੰਤਰੀਆਂ ਗਲ ਕਿਉਂ ਰਹੀਆਂ? ਉਹਦਾ ਖਾਣਾ ਸਾਡਾ ਜ਼ਹਿਰ ਵਾਲਾ, ਪਾਣੀ ਸਾਡਾ ਜ਼ਹਿਰ ਵਾਲਾ, ਹਵਾ ਸਾਡੀ ਜ਼ਹਿਰ, ਸਾਡੇ ਪੱਲੇ ਕੀ ਆ?
ਆਹ ਰਾਮਪੁਰੇ ਦੁਕਾਨ ਹੈ, ਇੱਕ ਜੂਸ ਦੀ ਦੁਕਾਨ ਹੈ ਨੋਨੇ ਦੀ, ਮੇਰੇ ਮਿੱਤਰ ਦੀ, ਉੱਥੇ ਬੰਦੇ ਦੋ ਖੜੇ ਹੁੰਦੇ ਆ। ਸਾਹਮਣੇ ਚਾਰ ਰੇਹੜੀਆਂ ਲੱਗੀਆਂ ਆ, ਮੋਮਸ, ਨੂਡਲ, ਬਰਗਰ, ਭੈਣ ਨੀ ਹੱਥ ਨੇ ਮੇਰੇ ਸਾਲੀ ਭੀੜ ਲੱਗੀ ਪਈ ਹੁੰਦੀ ਹੈ, ਸੌ ਸੌ ਬੰਦਾ ਖੜਾ ਹੁੰਦਾ। ਆ ਜਿਹੜੇ ਜਵਾਕਾਂ ਲਈ ਖੜੇ ਹੁੰਦੇ ਬੰਦੇ, ਮੈਂ ਰੋਕ ਕੇ ਵੀ ਇਹ ਗੱਲ ਕਹਿਣਾ, ਮੈਂ ਕਿਹਾ ਜਵਾਕ ਤੁਹਾਡਾ ਭੂਰਾ ਭਰ ਜਵਾਕ ਹੈ, ਇਹਨੂੰ ਕਿਉਂ ਜ਼ਹਿਰ ਦੇਈ ਜਾਂਦੇ ਆ? ਆ ਜਿਹੜਾ ਜਿੰਨਾ ਵੀ ਫਾਸਟ ਫੂਡ ਖਾ ਰਹੇ ਹੋ, ਜਿੰਨਾ ਜ਼ਹਿਰ ਖਾ ਰਹੇ ਹੋ, ਸਾਰਾ ਬਿਮਾਰੀਆਂ ਦਾ ਕਾਰਨ ਆ। ਜਿੰਨੇ ਕੋਕੇ ਕੋਲੇ ਆ, ਪੈਪਸੀਆਂ ਪੀਓ, ਸਾਰਾ ਜ਼ਹਿਰ ਹੈ। ਅਸੀਂ ਕਿਉਂ ਕਲਪਦੇ ਫਿਰਦੇ ਆ ਇਹਨਾਂ ਗੱਲਾਂ ਕਰਕੇ ਯਾਰ? ਕੋਈ ਸੁਣਦਾ ਗੱਲ? ਜਿੰਨਾ ਦੇ ਮੇਰੀ ਗੱਲ ਧਿਆਨ ਰੱਖ ਲਿਓ ਪੰਜਾਬੀਓ, ਜਿੰਨਾ ਕੁਦਰਤ ਨਾਲ ਖਿਲਵਾੜ ਕਰੋਗੇ, ਜਿੰਨਾ ਧੱਕਾ ਕਰੋਗੇ, ਕੁਦਰਤ ਨੇ ਮੋੜਨਾ ਉਦੋਂ ਚੌਗਣਾ ਮੋੜਨਾ, ਹਿਸਾਬ ਲਾ ਲਿਓ। ਦਰਖਤ ਅਸੀਂ ਫੂਕੀ ਜਾਂਦੇ ਆ, ਅੱਗਾਂ ਲਾਤੀਆਂ, ਜੜ ਚ ਯੂਰੀਆ ਪਾ ਦਿੰਦੇ ਆ ਕਈ ਤਾਂ, ਕਈ ਸਪਰੇਅ ਰਾਉਂਡ ਅਪ ਮਾਰ ਦਿੰਦੇ ਆ, ਲੜਦੇ ਵੀ ਆ ਲੋਕਾਂ ਨਾਲ। ਆ ਰਾਜਸਥਾਨ ਤੋਂ ਮੈਂ ਬੇਰੀ ਲਿਆ ਕੇ ਲਾਈ, ਗੋਲ ਮਿੱਠੇ ਬੇਰਾਂ ਵਾਲੀ, ਉਹ ਨਹਿਰ ਦੇ ਉੱਤੇ ਮੇਰੇ ਪਹਿਲਾਂ ਬੰਦੇ ਨੇ ਜੜੋਂ ਵੱਢਤੀ, ਐਡੀ ਸੱਤ ਫੁੱਟ ਦੀ ਹੋਈ ਬੇਰੀ, ਮੁੜ ਕੇ ਉੱਤੇ ਸਪਰੇਅ ਮਾਰਤੀ। ਇਹ ਇੱਥੇ ਹੀ ਭਰਨੀਆਂ ਪੈਣੀਆਂ, ਸਾਡੀਆਂ ਨਸਲਾਂ ਨੇ ਭੁਗਤਣਾ ਸਾਡੇ ਕੀਤੇ ਹੋਏ ਕਰਮ, ਸਾਡੇ ਮਾੜੇ ਕੀਤੇ ਹੋਏ ਕੰਮ ਸਾਡੀਆਂ ਨਸਲਾਂ ਭੁਗਤਣੀਆਂ। ਮੇਰੀ ਗੱਲ ਯਾਦ ਰੱਖਿਓ, ਸਮਝੋ ਇਹ ਗੱਲ ਨੂੰ। ਆਹ ਦਾਣੇ ਸਾਰੇ ਪਿਚਕ ਜਾਂਦੇ ਆ, ਨਹੀਂ ਸੁਣਦੇ। ਆਹ ਦੇਖ ਲਓ ਮੂੰਗੀ ਦਾ ਹਾਲ ਦੇਖ ਲਓ, ਵੱਢਣਗੇ ਹੁਣ, ਵੱਢ ਕੇ ਮੰਡੀ ਵੇਚ ਆਉਣਗੇ, ਜਿਵੇਂ ਮੰਡੀੋਂ ਗਾਹਾਂ ਜਾ ਵੜਨੀ ਹੈ, ਤੁਹਾਡੇ ਚੁੱਲ੍ਹਿਆਂ ਤੇ ਆਉਣੀ ਹੈ। ਸੋ ਗੱਲਾਂ ਤਾਂ ਕੀਤੀਆਂ, ਅਕਲ ਨੂੰ ਹੱਥ ਮਾਰ ਲਓ, ਅਕਲ ਨੂੰ ਹੱਥ ਮਾਰ ਲਓ। ਡਾਕਟਰ ਕਹਿ ਦਿੰਦਾ, ਝੋਲਾ ਭਰੀ ਫਿਰਦੇ ਹੁੰਦੇ ਪੈਸਿਆਂ ਦਾ, ਵੀ ਲੈ ਡਾਕਟਰ ਸਾਹਿਬ ਦਸ ਲੱਖ ਸਾਡਾ ਬੰਦਾ ਬਚਾ ਲਓ। ਉਹ ਕਹਿੰਦਾ ਚਾਰ ਦਿਨ ਦਾ ਪ੍ਰਾਹੁਣਾ, ਘਰੇ ਜਾ ਕੇ ਸੇਵਾ ਕਰ ਲਓ, ਉਦੋਂ ਪੈਸਾ ਕੰਮ ਆਉਂਦਾ? ਕੱਲਾ ਪੈਸੇ ਨੇ ਕੰਮ ਨਹੀਂ ਆਉਣਾ। ਓਏ ਆਪਣੀ ਕੁਦਰਤ ਨੂੰ ਸਾਂਭ ਲਓ, ਆਪਣੀ ਧਰਤੀ, ਪਾਣੀ, ਆਪਣੀਆਂ ਹਵਾਵਾਂ ਨੂੰ ਸਾਂਭ ਲਓ, ਆਪਣੀਆਂ ਜੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ, ਮੇਰੀ ਗੱਲ ਤੇ ਅਮਲ ਕਰ ਲਓ। ਆ ਜਾਓ ਇੱਧਰ ਨੂੰ ਮੁੜਿਓ, ਅਸੀਂ ਆਪਾਂ ਆਪਣੀ ਧਰਤੀ ਨੂੰ ਬਚਾਈਏ, ਜ਼ਹਿਰਾਂ ਤੋਂ ਮੁਕਤ ਕਰੀਏ। ਬਹੁਤ ਤਰੀਕੇ ਆ ਕਰਨ ਦੇ। ਆ ਲੰਬੂਆਂ ਮੇਰਾ ਮਿੱਤਰ ਆ ਮੁੰਡਾ ਨੰਬਰਦਾਰ, ਉਹ ਕਹਿੰਦਾ ਬਾਈ ਪੈਂਹਠ ਕਿੱਲੇ ਖੇਤੀ ਕੀਤੀ ਐ, ਵੀਹ ਪੱਚੀ ਕਿੱਲੇ ਆ ਉਹਦੇ, ਬਾਕੀ ਠੇਕੇ ਤੇ ਲਈ ਐ। ਕਹਿੰਦਾ ਸਾਰੀ ਮੂੰਗੀ ਬੀਜੀ ਆ, ਹੱਥੀਂ ਵੱਢ ਕੇ ਚੌਦਾਂ ਹਜ਼ਾਰ ਰੁਪਏ ਨੂੰ ਵੇਚ ਕੇ ਆਉਂਗਾ। ਕਰਦੇ ਆ ਜਿਨ੍ਹਾਂ ਨੇ ਕਰਨਾ, ਪਰ ਸਾਡੇ ਕਾਹਲ ਇੰਨੀ ਆ, ਅੱਗ ਇੰਨੀ ਆ, ਭੱਜੇ ਹੀ ਫਿਰਦੇ ਆ, ਇੱਧਰ ਨੂੰ ਹੋ ਗਏ, ਉੱਧਰ ਨੂੰ ਭੱਜ ਗਏ, ਭੱਜ ਗਏ। ਇਹ ਕਾਹਲ ਨੇ ਸਾਡੀਆਂ ਜ਼ਿੰਦਗੀਆਂ ਤਬਾਹ ਕਰਤੀਆਂ ਤੇ ਕਰ ਰਹੀ ਹੈ। ਜਵਾਕ ਸਾਡੇ ਮਰ ਰਿਹਾ, ਨੌਜਵਾਨੀ ਸਾਡੀ ਖਤਮ ਹੋ ਰਹੀ। ਸੋ ਮੈਂ ਅਖੀਰ ਤੇ ਅਪੀਲ ਕਰਦਾ, ਬੱਚੀ ਉਹ ਤਾਹਮ ਝਾਕ ਇਹਦੇ ਵਿਚਾਰੀ ਦੇ ਮਾਤਾ ਥੋੜਾ ਨੰਬਰ ਨੰਬਰ ਬੋਲੋ, ਕੀ ਐਡਰੈਸ ਬੋਲੋ, ਪਤਾ ਟਿਕਾਣਾ ਬੋਲੋ।
ਅਸੀਂ ਹਿੰਮਤਪੁਰੇ ਦੇ ਹਾਂ, ਫਾਜ਼ਿਲਕਾ ਜ਼ਿਲ੍ਹੇ ਦੇ।
ਜ਼ਿਲ੍ਹਾ ਫਾਜ਼ਿਲਕਾ, ਪਿੰਡ ਹਿੰਮਤਪੁਰਾ। ਮੈਂ ਉੱਤੇ ਆਪਣੇ ਇਹਦੇ ਤੇ ਮੈਂ ਇਹਨਾਂ ਦਾ ਖਾਤਾ ਵਗੈਰਾ ਪਾ ਦੂੰਗਾ, ਇਹਨਾਂ ਦਾ ਨਾਮ ਵਗੈਰਾ ਪਾ ਦੂੰਗਾ। ਜਿਹੜੇ ਬੰਦੇ ਨੇ, ਜਿਹੜੇ ਕੋਈ ਭਰਾ ਨੇ ਇਹਨਾਂ ਦੀ ਮਦਦ ਕਰਨੀ ਹੈ, ਇਹ ਵਿਚਾਰੀ ਬੱਚੀ ਦੀ ਸੋਹਣੀ ਸੁਨੱਖੀ ਜਵਾਕੜੀ ਹੈ, ਇਹਦੀ ਜ਼ਿੰਦਗੀ ਬਚ ਜੇ ਤਾਂ ਮੇਰਾ ਵੀਰ ਇਹਦਾ ਤੁਸੀਂ ਜ਼ਰੂਰ ਇੰਨਾ ਕੁ ਖਿਆਲ ਰੱਖਿਓ। ਮੈਂ ਉੱਤੇ ਖਾਤਾ ਇਹਨਾਂ ਦਾ, ਇਹਨਾਂ ਦਾ ਨਾਮ ਵਗੈਰਾ ਆਪਣੀ ਵੀਡੀਓ ਤੇ ਪਾ ਦੂੰਗਾ। ਤੁਸੀਂ ਇਹਨਾਂ ਨਾਲ ਗੱਲ ਕਰਕੇ ਪਹਿਲਾਂ ਫੋਨ ਤੇ। ਕੀ ਨਾਮ ਭਾਈ ਤੁਹਾਡਾ?
ਪਰਮਜੀਤ ਕੌਰ, ਤੂੰ ਭਰਾ ਤੇਰਾ ਕੀ ਨਾਂ?
ਅਰਮਾਨ।
ਅਰਮਾਨ। ਇਹਨਾਂ ਦਾ ਮੈਂ ਪਾ ਦੂੰਗਾ, ਅਰਮਾਨ ਤੇ ਪਰਮਜੀਤ ਦਾ। ਜੇ ਤੁਸੀਂ ਆਪਣੇ ਇਹਨਾਂ ਨਾਲ ਸੰਪਰਕ ਕਰਕੇ, ਜੇ ਤੁਹਾਡੇ ਦਿਲ ਤੇ ਕੋਈ ਮਾੜੀ ਮੋਟੀ ਦਇਆ ਹੈਗੀ ਆ, ਤੇ ਇਸ ਬੱਚੀ ਦੀ ਤੁਸੀਂ ਜ਼ਿੰਦਗੀ ਬਚਾ ਸਕਦੇ ਹੋ। ਪਰ ਕਿੰਨੀਆਂ ਕੁ ਬੱਚੀਆਂ ਦੀਆਂ, ਕਿੰਨੇ ਕੁ ਜਵਾਕਾਂ ਦੀਆਂ ਜ਼ਿੰਦਗੀਆਂ ਬਚਾਓਗੇ? ਕਿੰਨੇ ਕੁ ਅਰਬਾਂ ਰੁਪਈਆ ਪੰਜਾਬ ਇਕੱਠੇ ਕਰ ਲੂਗਾ? ਇਹ ਹੱਲ ਨਹੀਂ ਆ ਮਸਲੇ ਦਾ। ਮਸਲੇ ਦਾ ਹੱਲ ਹੈ ਆਪਣਾ ਖਾਣਾ ਪੀਣਾ, ਆਪਣੇ ਪਾਣੀ ਸ਼ੁੱਧ ਕਰੋ। ਅਸੀਂ ਲੁਧਿਆਣੇ ਇਕੱਠ ਕੀਤਾ ਸੀ, ਜ਼ਹਿਰ ਪੈਂਦੀ ਐ, ਹੋ ਗਿਆ ਦਰਿਆ ਸਾਫ਼? ਕੋਈ ਪਹੁੰਚਿਆ ਉੱਥੇ? ਉਹ ਜੈਸਲਮੇਰ ਤੋਂ ਲੈ ਕੇ ਚੱਲੇ ਜਾਓ, ਸਾਰਾ ਦੱਖਣੀ ਮਾਲਵਾ ਗਾਹਤਾ। ਸੱਤ ਮਹੀਨੇ ਘਰੇ ਨਹੀਂ ਵੜੇ ਮੈਂ ਤੇ ਅਮਿਤੋਜ ਮਾਨ। ਲੋਕਾਂ ਨੂੰ ਪਿੱਟੇ, ਅੱਸੀ ਅੱਸੀ ਪਰਸੈਂਟ ਪਿੰਡਾਂ 'ਚ ਕਾਲਾ ਪੀਲੀਆ ਵੀ ਆਓ ਲੋਕੋ ਆ ਜਾਓ, ਆ ਜ਼ਹਿਰਾਂ ਪੀ ਜਾਂਦੇ ਹੋ। ਕੋਈ ਆਇਆ ਉੱਥੇ? ਉਹ ਇੱਕ ਪਿੰਡ 'ਚ ਮੈਨੂੰ ਪੁਲਿਸ ਨੇ ਫੜਿਆ, ਕੋਈ ਨਿਕਲਿਆ ਬਾਹਰ? ਘਰਾਂ 'ਚ ਬੈਠੇ ਮਰੋਗੇ, ਮੇਰੀ ਗੱਲ ਯਾਦ ਰੱਖਿਓ। ਸਾਡੇ ਵਰਗੇ ਕਿੰਨੇ ਕੁ ਇੱਥੇ, ਉਹਨੂੰ ਪੁਲਿਸ ਨੇ ਮਰਵਾ ਦੇਣਾ, ਸਰਕਾਰ ਨੇ ਮਰਵਾ ਦੇਣਾ, ਉਹਨੂੰ ਚੱਕ ਕੇ ਅੰਦਰ ਦੇ ਦੇਣਾ। ਕਿੰਨੇ ਕੁ ਬੰਦੇ ਇੱਥੇ ਬਚੇ ਯਾਰ ਬੋਲਣ ਵਾਲੇ, ਗੱਲ ਗੱਲ ਕਰਨ ਵਾਲੇ? ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਉੱਠ ਖੜੋ, ਜਾਗੋ, ਇਹਨਾਂ ਗੱਲਾਂ ਵੱਲ ਧਿਆਨ ਦਿਓ, ਨਿਕਲਿਓ। ਪੈਸੇ ਕੱਲਾ ਲਾਲਚ, ਕੱਲੇ ਪੈਸੇ ਨੇ ਕੱਖ ਨਹੀਂ ਦੇਣਾ ਬਾਈ। ਧੰਨਵਾਦ। ਜੇ ਕੋਈ ਬੱਚੀ ਦੀ ਮਦਦ ਕਰਨਾ ਚਾਹੁੰਦਾ, ਮੈਂ ਕਹਿੰਦਾ ਕਰੋ, ਦਿਲੋਂ ਕਰੋ ਮਦਦ, ਇਹਦੀ ਵਿਚਾਰੀ ਦੀ ਜ਼ਿੰਦਗੀ ਬਚ। ਤੇ ਮੇਰੀਆਂ ਗੱਲਾਂ ਤੇ ਅਮਲ ਕਰ ਲਿਓ, ਇਹਨੂੰ ਸਾਂਝਾ ਕਰ ਦਿਓ ਅੱਗੇ, ਤਾਂ ਕਿ ਕਿਸੇ ਦੇ ਖਾਨੇ ਪੈ ਜਾਏ ਗੱਲ ਵੀ ਅਸੀਂ ਕਿਵੇਂ ਆਪਣੀਆਂ ਨਸਲਾਂ ਬਚਾਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।